ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ bollywood ਅਖਬਾਰ ਦੇ ਵਿੱਚ, ਤੇ ਮੈਂ ਸ਼ਵੇਤਾ ਰਾਣਾ ਤੁਹਾਡੇ ਲਈ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਪਡੇਟਸ ਲੈ ਕੇ ਹਾਜ਼ਰ ਹਾਂ। ਤੇ ਅੱਜ ਦੇ ਇਸ ਖਾਸ ਸ਼ੋਅ ਦੀ ਸ਼ੁਰੂਆਤ ਕਰਾਂਗੇ ਬੇਹੱਦ ਹੀ ਦੁੱਖ ਭਰੀ ਖਬਰ ਤੋਂ। ਹਾਲ ਹੀ ਦੇ ਵਿੱਚ ਪੰਜਾਬੀ ਗਾਇਕ Gurdas Maan ਦੇ ਛੋਟੇ ਭਰਾ ਗੁਰਪੰਥ ਮਾਨ ਦਾ ਦੇਹਾਂਤ ਹੋਇਆ। ਅਠਾਹਠ ਸਾਲ ਦੀ ਉਮਰ ਦੇ ਵਿੱਚ ਗੁਰਪੰਥ ਮਾਨ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਹਾਲਾਂਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਉਹ ਗੰਭੀਰ ਬਿਮਾਰੀ ਦੇ ਨਾਲ ਜੂਝ ਰਹੇ ਸੀ ਤੇ ਬੀਤੇ ਦਿਨੀ ਮੋਹਾਲੀ ਦੇ ਹਸਪਤਾਲ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਤੇ ਜਿਸ ਸਮੇਂ Gurdas Maan ਨੂੰ ਇਸ ਬਾਰੇ ਪਤਾ ਲੱਗਾ ਤਾਂ ਉਸ ਵੇਲੇ ਬੰਬੇ ਦੇ ਵਿੱਚ ਸੀ, ਤੇ ਬੰਬੇ ਤੋਂ ਬਾਅਦ ਅੱਜ ਜਿਹੜਾ ਆਉਣ ਤੋਂ ਬਾਅਦ Gurdas Maan ਨੇ ਆਪਣੇ ਛੋਟੇ ਭਰਾ ਦਾ ਅੰਤਿਮ ਸੰਸਕਾਰ ਕੀਤਾ। ਤੇ ਇਸ ਖਾਸ ਮੌਕੇ ਉੱਤੇ ਪੰਜਾਬ ਦੇ ਸੀਐਮ ਭਗਵੰਤ ਮਾਨ ਵੀ ਪਹੁੰਚੇ ਤੇ ਉੱਥੇ ਹੀ ਕਈ ਪੰਜਾਬੀ ਸਿਤਾਰੇ Gurdas Maan ਦੀ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਏ। ਹਾਲਾਂਕਿ ਇਹ ਜ਼ਰੂਰ ਦੱਸਿਆ ਜਾ ਰਿਹਾ ਹੈ ਕਿ ਗੁਰਪੰਥ ਮਾਨ ਜੋ ਉਹਨਾਂ ਦੇ ਛੋਟੇ ਭਰਾ ਸੀ, ਉਹਨਾਂ ਦੇ Gurdas Maan ਨੂੰ ਇੱਕ ਬਾਕਮਾਲ ਅਦਾਕਾਰ ਕਹਿ ਸਕਦੇ ਹਾਂ ਜਾਂ ਫਿਰ ਬਾਕਮਾਲ ਗਾਇਕ ਬਣਾਉਣ ਦੇ ਵਿੱਚ ਬਹੁਤ ਵੱਡਾ ਹੱਥ ਸੀ, ਕਿਉਂਕਿ ਸ਼ੁਰੂਆਤੀ ਵਾਲੇ ਦਿਨਾਂ ਦਿਨਾਂ ਦੇ ਵਿੱਚ ਗੁਰਪੰਥ ਮਾਨ ਦਾ ਜਿਹੜਾ ਬਹੁਤ ਵੱਡਾ ਹੱਥ ਕਹਿ ਸਕਦੇ ਹਾਂ ਕਿ ਕਾਮਯਾਬੀ ਵੱਲ Gurdas Maan ਦੀ ਦਾ ਰਿਹਾ। ਤੇ ਇਸ ਤੋਂ ਇਲਾਵਾ ਬਹੁਤ ਡੂੰਘਾ ਪਿਆਰ ਕਹਿ ਸਕਦੇ ਹਾਂ ਕਿ Gurdas Maan ਅਤੇ ਗੁਰਪੰਥ ਮਾਨ ਦਾ ਸੀ। ਤਾਂ ਪਿਛਲੇ ਦੋ ਮਹੀਨਿਆਂ ਤੋਂ ਗੁਰਪੰਥ ਜਿਹੜੇ ਬਿਮਾਰ ਚੱਲ ਰਹੇ ਸੀ, ਗੰਭੀਰ ਬਿਮਾਰੀ ਦੇ ਨਾਲ ਜੂਝ ਰਹੇ ਸੀ। ਹਾਲਾਂਕਿ ਉਹਨਾਂ ਨੂੰ ਸਮੇਂ-ਸਮੇਂ ਤੇ ਜਿਹੜਾ ਇਲਾਜ ਵੀ ਦਿੱਤਾ ਜਾਂਦਾ ਸੀ, ਪਰ ਅੱਜ ਉਹ ਆਖਰੀ ਸਾਹ ਜਿਹੜੇ ਉਹਨਾਂ ਨੇ ਲਏ ਨੇ। ਤੇ ਉੱਥੇ ਹੀ Gurdas Maan ਇਸ ਦੁੱਖ ਤੋਂ ਬਾਅਦ ਜਿਹੜਾ ਕਹਿ ਸਕਦੇ ਹਾਂ ਕਿ ਨਮ ਅੱਖਾਂ ਦੇ ਨਾਲ ਉਹਨਾਂ ਨੇ ਆਪਣੇ ਛੋਟੇ ਭਰਾ ਨੂੰ ਅੰਤਿਮ ਵਿਦਾਈ ਦਿੱਤੀ ਹੈ। ਤੇ ਜਦੋਂ ਉਹਨਾਂ ਦੇ ਨਾਲ ਖਾਸ ਗੱਲਬਾਤ ਕੀਤੀ ਗਈ ਤਾਂ Gurdas Maan ਨੇ ਦੱਸਿਆ ਕਿ ਹਮੇਸ਼ਾ ਜਿਹੜੇ ਨੇ ਲੋਕਾਂ ਦੇ ਬੂਟੇ ਜਿਹੜੇ ਬਾਗ ਬਗੀਚੇ ਹਮੇਸ਼ਾ ਸਦਾ ਬਹਾਰ ਕਹਿ ਸਕਦੇ ਹਾਂ ਕਿ ਭਰੇ ਰਹਿਣ ਤੇ ਰੱਬ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਕਿਸੇ ਦਾ ਵੀ ਕਿਸੇ ਨਾਲ ਇਸ ਤਰ੍ਹਾਂ ਵਿਛੋੜਾ ਨਾ ਪਵੇ। ਤਾਂ ਇਹਨਾਂ ਸ਼ਬਦਾਂ ਤੋਂ ਕਹਿ ਸਕਦੇ ਹਾਂ ਕਿ ਅੰਦਾਜ਼ਾ ਜ਼ਰੂਰ ਲਗਾਇਆ ਜਾ ਸਕਦਾ ਹੈ ਕਿ Gurdas Maan ਕਿੰਨੇ ਕੁ ਦੁਖੀ ਨੇ ਤੇ ਉੱਥੇ ਹੀ ਕਿਸ ਤਰ੍ਹਾਂ ਦਾ ਦੁੱਖ ਫਿਲਹਾਲ Gurdas Maan ਹੰਢਾ ਰਹੇ ਨੇ। ਤਾਂ ਆਓ ਸੁਣਦੇ ਹਾਂ Gurdas Maan ਦਾ ਇਸ ਦੁੱਖ ਦੀ ਘੜੀ ਦੇ ਵਿੱਚ ਕੀ ਕੁਝ ਕਹਿਣਾ ਹੈ।
ਰੱਬ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਸਭ ਦੇ ਬਾਗ ਬਗੀਚੇ ਸਦਾ ਖੁਸ਼ ਰਹਿਣ, ਵਸਦੇ ਰਹਿਣ, ਕਦੇ ਵਿਛੋੜੇ ਨਾ ਪੈਣ ਔਰ ਸਿਹਤ ਤੰਦਰੁਸਤੀ ਔਰ ਮਨਦਰੁਸਤੀ ਖੂਬਸੂਰਤੀ ਬਣਾਈ ਰੱਖੇ। ਤੁਹਾਨੂੰ ਕਿਵੇਂ ਕਹਿੰਦੇ ਹੋ ਦੱਸੋ? ਬਹੁਤ ਬਹੁਤ ਮਿਹਰਬਾਨੀ।
ਉੱਥੇ ਹੀ ਆਪਣੇ ਵੱਧ ਭਾਰ ਨੂੰ ਲੈ ਕੇ ਹਮੇਸ਼ਾ ਟਰੋਲ ਹੋਣ ਵਾਲੀ ਸਿਮਰਨ ਕੌਰ ਧਾਦਲੀ ਅਕਸਰ ਕਿਸੇ ਨਾ ਕਿਸੇ ਨੂੰ ਨਿਸ਼ਾਨੇ ਤੇ ਲੈਂਦੀ ਹੋਈ ਜ਼ਰੂਰ ਨਜ਼ਰ ਆਉਂਦੀ ਹੈ, ਪਰ ਇਸੇ ਦੇ ਵਿਚਕਾਰ ਸਿਮਰਨ ਕੌਰ ਧਾਦਲੀ ਦੇ ਵੱਲੋਂ ਇੱਕ ਹੋਰ ਵੀਡੀਓ ਜਿਹੜੀ ਹੈ ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਸਿਮਰਨ ਕੌਰ ਧਾਦਲੀ ਹੁਣ ਕਿਸੇ ਹੋਰ ਨੂੰ ਕਹਿ ਸਕਦੇ ਹਾਂ ਕਿ ਨਿਸ਼ਾਨਾ ਬਣਾਉਂਦੀ ਹੋਈ ਨਜ਼ਰ ਆਈ ਹੈ, ਜਿਸ ਦੇ ਵਿੱਚ ਡਾਇਰੈਕਟਲੀ ਸਿਮਰਨ ਕੌਰ ਧਾਦਲੀ ਨੇ ਕਿਹਾ ਹੈ ਕਿ ਠੱਗੀਆਂ ਠੋਰੀਆਂ ਕਰਨ ਵਾਲੇ ਅੱਜ ਸਿਮਰਨ ਤੋਂ ਮੂੰਹ ਲੁਕਾਉਂਦੇ ਹੋਏ ਨਜ਼ਰ ਆਉਂਦੇ ਨੇ। ਹਾਲਾਂਕਿ ਉਸ ਸਮੇਂ ਦੇ ਵਿੱਚ ਸਿਮਰਨ ਕੌਰ ਧਾਦਲੀ ਦੇ ਨਾਲ ਠੱਗੀਆਂ ਠੋਰੀਆਂ ਕਰਦੇ ਸੀ ਤੇ ਅੱਜ ਜਦੋਂ ਉਹ ਇੱਕ ਚੰਗੇ ਮੁਕਾਮ ਤੇ ਹੈ ਤਾਂ ਅੱਜ ਉਹੀ ਠੱਗੀਆਂ ਠੋਰੀਆਂ ਕਰਨ ਵਾਲੇ ਲੋਕ ਜਿਹੜੇ ਨੇ ਉਸ ਤੋਂ ਮੂੰਹ ਲੁਕਾਉਂਦੇ ਹੋਏ ਨਜ਼ਰ ਆਏ ਨੇ। ਤੇ ਇਸ ਦੇ ਨਾਲ ਹੀ ਸਿਮਰਨ ਨੇ ਉਹਨਾਂ ਲੋਕਾਂ ਨੂੰ ਜਿਹੜਾ ਹੈ ਕੜੇ ਸ਼ਬਦਾਂ ਦੇ ਵਿੱਚ ਕਹਿ ਸਕਦੇ ਹਾਂ ਕਿ ਇਸ ਗੱਲ ਦੀ ਜ਼ਿਕਰ ਜ਼ਰੂਰ ਕੀਤਾ ਹੈ ਕਿ ਜੇਕਰ ਉਹਨਾਂ ਦੇ ਵਿੱਚ ਅੱਜ ਹਿੰਮਤ ਹੈ ਤਾਂ ਉਸ ਨਾਲ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕਰਨ, ਨਾ ਕਿ ਲੁਕ ਕੇ ਗੱਲਾਂ ਕਰਨ। ਤਾਂ ਇਸ ਤਰ੍ਹਾਂ ਦਾ ਵਰਤਾਵ ਜਿਹੜਾ ਹੈ ਸਿਮਰਨ ਕੌਰ ਧਾਦਲੀ ਦੇ ਵੱਲੋਂ ਉਹਨਾਂ ਲੋਕਾਂ ਦੇ ਨਾਲ ਕੀਤਾ ਗਿਆ ਜੋ ਅਕਸਰ ਉਸਦੇ ਪਿੱਠ ਪਿੱਛੋਂ ਬੁਰਾ ਆਖਦੇ ਸੀ, ਉਸਦੇ ਮਾੜੇ ਸਮੇਂ ਦੇ ਵਿੱਚ ਹਮੇਸ਼ਾ ਉਸਦੀ ਨਿੰਦਿਆ ਕਰਦੇ ਸੀ, ਉਸਦੇ ਭਾਰ ਨੂੰ ਲੈ ਕੇ ਉਸਨੂੰ ਟਰੋਲ ਕਰਦੇ ਸੀ। ਤਾਂ ਹੁਣ ਸਿਮਰਨ ਕੌਰ ਧਾਦਲੀ ਨੇ ਇਹ ਬਿਆਨ ਜਿਹੜੇ ਨੇ ਉਹਨਾਂ ਲੋਕਾਂ ਵਾਸਤੇ ਸਾਂਝੇ ਕੀਤੇ ਨੇ।
ਕਾਫੀ ਟਾਈਮ ਤੋਂ ਨਾ ਮੈਂ ਇੱਕ ਗੱਲ ਕਰਨਾ ਚਾਹੁੰਦੀ ਸੀ ਵੀ ਮੈਨੂੰ ਅੱਜ ਕੱਲ੍ਹ ਕੁਝ ਲੋਕ ਟੱਕਰ ਰਹੇ ਨੇ, ਜ਼ਿਆਦਾਤਰ ਫਰੀਕੁਐਂਟਲੀ ਟੱਕਰ ਰਹੇ ਨੇ। ਇਹੀ ਰੀਜ਼ਨ ਆ ਇਹ ਗੱਲ ਹੁਣ ਕਰਨ ਦਾ ਵੀ ਚਾਰ ਸਾਲ ਪਹਿਲਾਂ, ਪੰਜ ਸਾਲ ਪਹਿਲਾਂ, ਛੇ ਸਾਲ ਪਹਿਲਾਂ ਜਿਨ੍ਹਾਂ ਨੇ ਕੋਈ ਠੱਗੀ ਠੋਰੀ ਕੀਤੀ ਮੇਰੇ ਨਾਲ, ਹਨਾ, ਬੇਈਮਾਨੀ ਕੀਤੀ ਕੋਈ, ਤੇ ਹੁਣ ਉਹ ਮੈਨੂੰ ਦੇਖਦੇ ਨੇ, ਮੈਨੂੰ ਦੇਖ ਕੇ ਨਜ਼ਰਾਂ ਚੁਰਾਉਣ ਲੱਗ ਜਾਂਦੇ ਨੇ। ਵੀ ਮੈਂ ਪਛਾਣਦੀ ਉਹਨਾਂ ਨੂੰ, ਉਹ ਵੀ ਮੈਨੂੰ ਜਾਣਦੇ ਨੇ, ਵੀ ਕੋਈ ਹੈਲੋ ਨਹੀਂ, ਹਾਈ ਨਹੀਂ, ਸਤਿ ਸ਼੍ਰੀ ਅਕਾਲ ਨਹੀਂ, ਵੀ ਖੂੰਜਿਆਂ 'ਚ ਵੜਨ ਲੱਗ ਜਾਂਦੇ ਨੇ। ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਖੂੰਜਿਆਂ 'ਚ ਨਾ ਵੜਿਆ ਕਰੋ, ਕੋਈ ਫਾਇਦਾ ਨਹੀਂ ਅੱਖਾਂ ਮੀਚਣ ਦਾ, ਤੇ ਅੱਖ 'ਚ ਅੱਖ ਪਾ ਕੇ ਦੇਖਿਆ ਕਰੋ, ਅੱਖਾਂ ਖੁੱਲੀਆਂ ਰੱਖ ਕੇ ਦੇਖਿਆ ਕਰੋ ਵੀ ਤੁਸੀਂ ਕਿੱਦਾਂ ਦੀ ਸ਼ਖਸੀਅਤ ਤਿਆਰ ਕੀਤੀ ਹੈ। ਤੁਹਾਡੀਆਂ ਮਿਹਰਬਾਨੀਆਂ ਨੇ, ਤੁਹਾਡੀਆਂ ਠੱਗੀਆਂ ਠੋਰੀਆਂ ਨੇ। ਮੈਂ ਨਹੀਂ ਚਾਹੁੰਦੀ ਤੁਹਾਨੂੰ, ਪਤਾ ਨਹੀਂ ਵੈਸੇ ਬੇਸ਼ਰਮ ਲੋਕਾਂ ਨੂੰ ਕੋਈ ਗਿਲਟ ਤਾਂ ਹੁੰਦਾ ਨਹੀਂ, ਤੇ ਹੋਵੇ ਵੀ ਨਾ। ਤੁਸੀਂ ਜੋ ਕੀਤਾ ਬਹੁਤ ਸਹੀ ਕੀਤਾ। ਮੈਂ ਵੀ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ thank you, ਬਹੁਤ ਬਹੁਤ ਮਿਹਰਬਾਨੀ। ਤੁਸੀਂ ਉਹਨਾਂ ਸਮਿਆਂ 'ਚ ਜੇ ਉਹ ਚੀਜ਼ਾਂ ਨਾ ਕਰਦੇ ਤਾਂ ਅੱਜ ਇੱਥੇ ਨਾ ਪਹੁੰਚਦੇ ਜਿੱਥੇ ਪਹੁੰਚ ਗਏ। ਤੇ ਪਲੀਜ਼ ਖੱਲਾਂ ਖੁੰਝਿਆਂ 'ਚ ਨਾ ਵੜਿਆ ਕਰੋ, ਨਜ਼ਰਾਂ ਨਾ ਚੁਰਾਇਆ ਕਰੋ, ਅੱਖ 'ਚ ਅੱਖ ਪਾਇਆ ਕਰੋ, ਆ ਕੇ ਮਿਲਿਆ ਕਰੋ, ਹੱਥ ਮਿਲਾਇਆ ਕਰੋ, ਸਤਿ ਸ਼੍ਰੀ ਅਕਾਲ ਬੁਲਾਇਆ ਕਰੋ।
ਤਾਂ ਤੇਰਾਂ ਜੂਨ ਨੂੰ ਫਾਈਨਲੀ ਡਾਕੂਆਂ ਦਾ ਮੁੰਡਾ ਤਿੰਨ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ। ਤੇ ਜ਼ਰੂਰ ਦੱਸ ਦਈਏ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ Dev Kharoud, ਬਾਨੀ ਸੰਧੂ, ਦ੍ਰਿਸ਼ਟੀ ਤਲਵਾੜ ਆਪਣੀ ਇਸ ਫਿਲਮ ਨੂੰ ਲੈ ਕੇ ਪ੍ਰਮੋਸ਼ਨਸ ਕਰਦੇ ਹੋਏ ਨਜ਼ਰ ਆਏ ਨੇ, ਪਰ ਇਸੇ ਦੇ ਵਿਚਕਾਰ ਡਾਕੂਆਂ ਦੇ ਮੁੰਡਾ ਤਿੰਨ ਦੀ ਪ੍ਰਮੋਸ਼ਨ ਕਾਮੇਡੀਅਨ ਦਦਾਰ ਗਿੱਲ ਦੇ ਵੱਲੋਂ ਵੀ ਕੀਤੀ ਗਈ ਹੈ। ਹਾਲਾਂਕਿ ਲੋਕਲ ਬਦਮਾਸ਼ ਦਾ ਕਿਰਦਾਰ ਨਿਭਾਉਂਦੇ ਹੋਏ ਦਦਾਰ ਗਿੱਲ ਨਜ਼ਰ ਆਏ ਨੇ ਤੇ ਸਾਹਮਣੇੋਂ ਜੇਕਰ ਇਸ ਬਦਮਾਸ਼ ਨੂੰ ਕੋਈ ਸਾਂਭਦਾ ਹੈ ਤਾਂ ਉਹ Dev Kharoud ਨਜ਼ਰ ਆ ਰਹੇ ਨੇ। ਤਾਂ ਕਹਿ ਸਕਦੇ ਹਾਂ ਕਿ ਪ੍ਰਮੋਸ਼ਨਲ ਵੀਡੀਓ ਇੱਕ ਹੋਰ ਬਹੁਤ ਖੂਬਸੂਰਤ ਤਰੀਕੇ ਦੇ ਨਾਲ Dev Kharoud ਅਤੇ ਦਦਾਰ ਗਿੱਲ ਦੇ ਵੱਲੋਂ ਬਣਾਈ ਗਈ ਹੈ। ਹਾਲਾਂਕਿ ਇਹਨਾਂ ਦੋਵਾਂ ਦੇ ਵੱਲੋਂ ਜੋ ਇਸ ਵੀਡੀਓ ਨੂੰ ਸਾਰਿਆਂ ਦੇ ਨਾਲ ਸਾਂਝਾ ਕੀਤਾ ਗਿਆ ਤਾਂ ਬਹੁਤ ਢੇਰ ਸਾਰਾ ਪਿਆਰ ਕਹਿ ਸਕਦੇ ਹਾਂ ਕਿ ਇਸ ਫਿਲਮ ਨੂੰ ਵੀ ਦਿੱਤਾ ਜਾ ਰਿਹਾ ਤੇ ਉਸ ਦੇ ਨਾਲ ਹੀ Dev Kharoud ਅਤੇ ਦਦਾਰ ਗਿੱਲ ਦੀ ਐਕਟਿੰਗ ਨੂੰ ਵੀ ਦਿੱਤਾ ਗਿਆ। ਸੋ ਆਓ ਦੇਖਦੇ ਹਾਂ ਅਸੀਂ ਵੀ ਇਹ ਖੂਬਸੂਰਤ ਵੀਡੀਓ।
ਓਏ ਐਡਾ ਕਿਹੜਾ ਏਰੀਆ 'ਚ ਬਦਮਾਸ਼ ਜੰਪਿਆ, ਮੈਨੂੰ ਦੱਸ ਯਾਰ।
ਬਾਈ ਇਹਨੇ ਕੁੱਟਿਆ ਮੈਨੂੰ ਆ ਖਲੋਤਾ।
ਐਨੇ?
ਆਹੋ।
ਉਸਤਾਦ, ਉਹ ਬਾਬਾ ਹੁਣ ਇਧਰ ਮੂੰਹ ਤੇ ਕਰ, ਬੰਦਾ ਤੇ ਸਾਡਾ ਕੁੱਟਤਾ ਹੀ। ਉਹ ਮੈਂ ਕੋਈ ਆਮ ਬੰਦਾ ਨਹੀਂ ਆ, ਲੋਕਲ ਬਦਮਾਸ਼ ਆ ਏਰੀਏ ਦਾ। ਇਹ ਵਾਹ ਕੋਈ ਆਮ ਬੰਦੇ ਨਾਲ ਨਹੀਂ ਪਿਆ। ਉਹ ਇੱਧਰ ਤੇ ਗੱਲ ਕਰ ਬਾਬਾ। ਉਹ ਤੇਰੀ ਉਸਤਾਦ, ਬਸ ਹੁਣ ਕੋਈ ਵਿੱਚ ਨਹੀਂ ਆਊਗਾ, ਕੋਈ ਵਿੱਚ ਨਹੀਂ ਆਏਗਾ ਹੁਣ, ਬਸ।
ਵਿੱਚ ਤਾਂ ਤਾਂ ਆਊਗਾ ਜੇ ਕੋਈ ਖੜਿਆ ਹੋਊਗਾ, ਭੱਜ ਗਏ ਸਾਰੇ।
ਬਈ ਜੇ ਤੇਰਾ ਨੁਕਸਾਨ ਨੂੰ ਬਚਾ ਦਈਏ, ਰਾਜੀਨਾਮਾ ਕਰਾ ਦਈਏ ਤੇਰਾ।
ਉਹ ਮੈਂ ਨਹੀਂ ਕਰਨਾ ਰਾਜੀਨਾਮਾ।
ਓਕੇ, ਜੇ ਤੂੰ ਮਨ ਬਣਾ ਲਿਆ ਨਾ ਲੜਨ ਦਾ, ਫਿਰ ਸੱਦ ਲੈ ਆਪਣੇ ਗਰੁੱਪ ਦੇ ਬਾਕੀ ਬੰਦੇ ਵੀ।
ਉਹ ਤੇਰੇ ਲਈ ਤਾਂ ਮੈਂ ਇਕੱਲਾ ਹੀ ਬਹੁਤ ਆ।
ਉਹ ਵੀਰੇ, ਮੈਂ ਮਾਫੀ ਮੰਗਣ ਦੀ ਗੱਲ ਕਰਦਾ ਵੀ ਕੱਲੇ ਕੱਲੇ ਕੋ ਕਿੱਥੇ ਮਾਫੀ ਮੰਗਦਾ ਫਿਰੂੰਗਾ। ਇੱਥੇ ਸਾਰੇ ਇਕੱਠੇ ਹੋਏ ਹੋਣੇ, ਇੱਕੇ ਨਾਲ ਮਾਫੀ ਮੰਗ ਕੇ ਕੰਮ ਨਿਬੇੜਾਂਗੇ। ਆ ਕਰ ਅਸਲਾ ਚੈੱਕ। ਬਈ ਇਹ ਤਾਂ ਦੱਸ ਦੇ ਯਾਰ, ਤੂੰ ਹੈ ਕੌਣ ਆ?
ਡਾਕੂਆਂ ਦਾ ਮੁੰਡਾ।
ਓਕੇ ਓਕੇ ਬਾਬਾ, ਮਿਲਦੇ ਆ ਤੇਰਾਂ ਤਰੀਕ ਨੂੰ ਸਿਨੇਮਾ ਘਰਾਂ ਸਿਨੇਮਾ।
ਕਿੱਥੇ? ਹਾਂ, ਯਾਦ ਰੱਖੀ, ਤੇਰਾਂ ਤਰੀਕ ਨੂੰ ਸਿਨੇਮੇ ਘਰਾਂ 'ਚ।
ਸੌਰੀ ਵੀਰੇ, ਸੌਰੀ।
ਤੇ ਮਿਲਣਾ ਕਿਹਨੂੰ ਹੈ?
ਡਾਕੂਆਂ ਦੇ ਮੁੰਡੇ ਨੂੰ।
ਹਾਂ।
ਤਾਂ ਸੁਪਰ ਹਿੱਟ ਸਕਸੈਸ ਤੋਂ ਬਾਅਦ ਸੌਂਕਣ ਸੌਂਕਣੇ ਦੋ ਦੀ ਸਾਰੀ ਟੀਮ ਦੇ ਵੱਲੋਂ ਕੁਝ ਅਜਿਹੇ ਡਿਲੀਟਡ ਸੀਨ ਸਾਰਿਆਂ ਦੇ ਨਾਲ ਸਾਂਝੇ ਕੀਤੇ ਜਾ ਰਹੇ ਨੇ, ਜਿਸ ਨੂੰ ਫਿਲਮ ਤੇ ਨਹੀਂ ਦਿਖਾਇਆ ਗਿਆ ਜਾਂ ਵੱਡੇ ਪਰਦੇ ਤੇ ਨਹੀਂ ਦਰਸਾਇਆ ਗਿਆ। ਹਾਲਾਂਕਿ ਕਾਫੀ ਸਾਰੀਆਂ ਫਿਲਮਾਂ ਇਹੋ ਜਿਹੀਆਂ ਹੁੰਦੀਆਂ ਨੇ ਜੋ ਬਹੁਤ ਲੰਬੇ ਟਾਈਮ ਦੇ ਵਿੱਚ ਸ਼ੂਟ ਕੀਤੀਆਂ ਜਾਂਦੀਆਂ ਨੇ, ਪਰ ਉਹਨਾਂ ਦੇ ਕੁਝ ਇੱਕ ਸੀਨਸ ਇਹੋ ਜਿਹੇ ਹੁੰਦੇ ਨੇ ਜੋ ਡਾਇਰੈਕਟਰ ਨੂੰ ਜਾਂ ਫਿਰ ਰਾਈਟਰ ਨੂੰ ਸੂਟੇਬਲ ਨਹੀਂ ਲੱਗਦੇ, ਉਹਨਾਂ ਨੂੰ ਵੱਖ ਕੱਢ ਕੇ ਰੱਖ ਲੈਂਦੇ ਨੇ। ਪਰ ਸਰਗੁਣ ਮਹਿਤਾ, ਨਿਮਰਤ ਖਹਿਰਾ ਅਤੇ ਨਾਲ ਹੀ ਐਮੀ ਵਿਰਕ ਦੇ ਵੱਲੋਂ ਇਹਨਾਂ ਸੀਨਸ ਨੂੰ ਵੀ ਸਾਰਿਆਂ ਦੇ ਨਾਲ ਸਾਂਝਾ ਕੀਤਾ ਗਿਆ ਜੋ ਆਪਣੀ ਫਿਲਮ ਦੇ ਵਿੱਚ ਨਹੀਂ ਦਿਖਾ ਸਕੇ ਨੇ। ਤੇ ਇੱਕ ਹੋਰ ਬਹੁਤ ਖੂਬਸੂਰਤ ਵੀਡੀਓ ਇਹਨਾਂ ਸਟਾਰਸ ਦੇ ਵੱਲੋਂ ਆਪਣੀ ਪ੍ਰੋਫਾਈਲ ਤੇ ਸਾਂਝੀ ਕੀਤੀ ਗਈ ਹੈ।
ਆਹ ਕੀ ਬਾਤ ਹੈ, ਵਾਹ! ਕਹੀ ਦੇ ਹੁੰਦਾ ਇੱਧਰ ਆ, ਇੱਧਰ ਆ, ਤੂੰ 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 ਕਰਕੇ ਵਾ, ਤੂੰ ਕਰਕੇ ਵਾ। ਆਓ ਇੱਧਰ ਇੱਧਰ ਵੇਖ, ਆ ਆ ਸਿੱਧੀ ਲੀਕ ਚ ਤੁਰਨਾ।
ਸਿੱਧੀ ਲੈ ਨਾ, ਸਿੱਧੀ ਲੈ।
ਹਾਂ, ਹਾਂਜੀ, ਆਵੇ, ਹਾਂਜੀ ਹਾਂਜੀ।
ਆਵੇ ਹੂੰ ਹੈ।
ਹਾਂ, ਲਾ ਅੱਜ ਤੁਰੀ ਦਾ ਵੇ। ਹੁਣ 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 ਕਰਕੇ ਵਾ, ਕਰਕੇ ਵਾ।
ਤੇ ਦੇਖਣਾ, ਹਾਂ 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 ਹਾਂ, ਸਿੱਧਾ ਲੈ ਤੇ।
ਰਹਿ।
ਪੰਜਾਬੀ ਗਾਇਕ ਸੁੱਖੀ ਜਿੱਥੇ ਇੱਕ ਪਾਸੇ ਵਿਆਹ ਦੇ ਬੰਧਨ ਦੇ ਵਿੱਚ ਹਾਲ ਹੀ ਦੇ ਵਿੱਚ ਬੱਝੇ ਨੇ ਤੇ ਇਸੇ ਦੇ ਨਾਲ ਉਹਨਾਂ ਨੇ ਇੱਕ ਆਪਣਾ ਨਵਾਂ ਗੀਤ ਵੀ ਕੱਢ ਦਿੱਤਾ ਹੈ। ਹਾਲਾਂਕਿ ਜਿੱਥੇ ਇੱਕ ਪਾਸੇ ਉਹਨਾਂ ਸਾਰਿਆਂ ਨੂੰ ਉਹ ਸਾਰਿਆਂ ਨੂੰ ਜਿਹੜਾ ਕਹਿ ਸਕਦੇ ਹਾਂ ਕਿ ਵਧਾਈਆਂ ਆਪਣੇ ਵਿਆਹ ਦੀਆਂ ਦਿੰਦੇ ਹੋਏ ਉਹਨਾਂ ਨੂੰ ਨਜ਼ਰ ਆਏ ਨੇ, ਤੇ ਉੱਥੇ ਹੀ ਦੂਜੇ ਪਾਸੇ ਉਹਨਾਂ ਨੇ ਇੱਕ ਨਵਾਂ ਸਰਪ੍ਰਾਈਜ਼ ਆਪਣਾ ਚਾਹਣ ਵਾਲਿਆਂ ਦੇ ਲਈ ਰੱਖਿਆ ਹੈ। ਬਹੁਤ ਖੂਬਸੂਰਤ ਗੀਤ ਸੁੱਖੀ ਦਾ ਰਿਲੀਜ਼ ਹੋਇਆ, ਜਿਸ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਤੇ ਕੁਝ ਹੀ ਦੇਰ ਦੇ ਵਿੱਚ ਇਸ ਗੀਤ ਨੇ ਮਿਲੀਅਨ ਵਿਊਜ਼ ਇਕੱਠਾ ਕਰ ਲਏ ਨੇ। ਸੋ ਖੈਰ, ਜਿਨ੍ਹਾਂ ਨੇ ਹਜੇ ਤੱਕ ਇਹ ਗੀਤ ਨਹੀਂ ਦੇਖਿਆ, ਉਹਨਾਂ ਨੂੰ ਇਹ ਗੀਤ ਸੁਣਨਾ ਚਾਹੀਦਾ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਾ ਹੈ। ਨਿਸ਼ਾ ਬਾਨੋ ਜਿੱਥੇ ਇੱਕ ਪਾਸੇ ਆਪਣੀ ਅਦਾਕਾਰੀ ਨੂੰ ਲੈ ਕੇ ਹਮੇਸ਼ਾ ਸਾਰਿਆਂ ਦੀ ਤਾਰੀਫ ਦੀ ਪਾਤਰ ਬਣਦੀ ਹੈ, ਤੇ ਇਸੇ ਦੇ ਵਿਚਕਾਰ ਉਹ ਆਪਣੇ ਲਾਈਵ ਸ਼ੋਜ਼ ਨੂੰ, ਆਪਣੀ ਗਾਇਕੀ ਨੂੰ ਲੈ ਕੇ ਵੀ ਹਮੇਸ਼ਾ ਸੁਰਖੀਆਂ ਬਟੋਰਦੀ ਹੋਈ ਨਜ਼ਰ ਆਉਂਦੀ ਹੈ। ਤੇ ਇਸੇ ਦੇ ਵਿਚਕਾਰ ਨਿਸ਼ਾ ਬਾਨੋ ਨੇ ਇੱਕ ਲਾਈਵ ਸ਼ੋਅ ਲਗਾਇਆ ਜਿਸ ਦੇ ਵਿੱਚ ਉਹ ਕੋਈ ਮੇਲਾ ਨਜ਼ਰ ਆ ਰਿਹਾ ਹੈ, ਜਿਸ ਦੇ ਵਿੱਚ ਆਪਣੀ ਲਾਈਵ ਪਰਫਾਰਮੈਂਸ ਜਿਹੜੀ ਨਿਸ਼ਾ ਬਾਨੋ ਨੇ ਦਿੱਤੀ ਹੈ, ਤਾਂ ਬਹੁਤ ਖੂਬਸੂਰਤ ਗੀਤ ਦੇ ਨਾਲ ਉਹਨਾਂ ਨੇ ਸਾਰਿਆਂ ਦੇ ਸਾਹਮਣੇ ਆਪਣੀ ਆਵਾਜ਼, ਕਹਿ ਸਕਦੇ ਹਾਂ ਬਾਕਮਾਲ ਅਤੇ ਜਾਦੂਈ ਆਵਾਜ਼ ਨੂੰ ਸਾਰਿਆਂ ਨੇ ਆਪਣਾ ਦੀਵਾਨਾ ਬਣਾਇਆ ਤੇ ਖੂਬਸੂਰਤ ਵੀਡੀਓ ਜਿਹੜੀ ਹੈ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ। ਸੋ ਆਓ ਸੁਣਦੇ ਹਾਂ ਉਹਨਾਂ ਦੀ ਖੂਬਸੂਰਤ ਆਵਾਜ਼।
ਵਾਲਿਆ ਮੈਂ ਕਹਿੰਦੀ ਆਂ, ਸੂਹੇ ਵਜੀਰੇ ਵਾਲਿਆ ਮੈਂ ਕਹਿੰਦੀ ਆਂ, ਘਰ ਛਤਰੀ ਦੀ ਛਾਂ ਮੈਂ ਬੈਠੀ ਆਂ, ਘਰ ਛਤਰੀ ਦੀ ਛਾਂ ਮੈਂ ਛਾਂ ਬੈਠੀ ਆਂ, ਘਰ ਛਤਰੀ ਦੀ ਛਾਂ ਮੈਂ ਛਾਂ ਬੈਠੀ ਆਂ।
ਤੇ ਉੱਥੇ ਹੀ ਦੀਪ ਬਾਜਵਾ, ਜਿਨ੍ਹਾਂ ਨੇ ਕਾਫੀ ਸਾਰੇ ਸੁਪਰ ਹਿੱਟ ਗੀਤ ਪੰਜਾਬੀ ਇੰਡਸਟਰੀ ਨੂੰ ਦਿੱਤੇ ਨੇ, ਤੇ ਇਸੇ ਦੇ ਵਿਚਕਾਰ ਉਹ ਦੁਬਈ ਪਹੁੰਚੇ ਨਜ਼ਰ ਆਏ ਨੇ। ਦੁਬਈ ਪਹੁੰਚ ਕੇ ਉਹ ਸਾਰੇ ਸ਼ੇਖਾਂ ਦੇ ਵਿੱਚ ਬੈਠੇ ਹੋਏ ਨਜ਼ਰ ਆਏ ਨੇ। ਹਾਲਾਂਕਿ ਇਹ ਵੀਡੀਓ ਜੋ ਉਹਨਾਂ ਨੇ ਸਾਂਝੀ ਕੀਤੀ ਹੈ, ਜਿਸ ਵਿੱਚ ਦੀਪ ਬਾਜਵਾ ਸੈਂਟਰ ਦੇ ਵਿੱਚ ਦਿਖਾਈ ਦੇ ਰਹੇ ਨੇ ਤੇ ਸੈਂਟਰ ਆਫ ਅਟਰੈਕਸ਼ਨ ਬਣੇ ਨੇ ਦੁਬਈ ਦੇ ਮਸ਼ਹੂਰ ਸ਼ੇਖਾਂ ਦੇ। ਸੋ ਸ਼ੇਖ ਜਿਹੜੇ ਨੇ ਆਲੇ ਦੁਆਲੇ ਬੈਠੇ ਹੋਏ ਨੇ ਤੇ ਉਹ ਸਾਰੇ ਹੀ ਦੀਪ ਬਾਜਵਾ ਦੀ ਆਵਾਜ਼ ਦਾ ਲੁਤਫ ਉਠਾਉਂਦੇ ਹੋਏ ਨਜ਼ਰ ਆ ਰਹੇ ਨੇ। ਤੇ ਦੀਪ ਬਾਜਵਾ ਬਹੁਤ ਸੁਰੀਲੀ ਆਵਾਜ਼ ਦੇ ਵਿੱਚ ਗੀਤ ਗਾਉਂਦੇ ਨੇ ਤੇ ਉਹ ਸਾਰੇ ਸ਼ੇਖ ਜਿਹੜੇ ਨੇ ਉਹਨਾਂ ਦੇ ਇਸ ਗੀਤ ਨੂੰ ਇੰਜੋਏ ਕਰਦੇ ਹੋਏ ਵੀ ਵਿਖਾਈ ਦੇ ਰਹੇ ਨੇ।
ਨੀ ਪੱਗ ਬੰਨਦਾ ਜਿਉਣੇ ਮੋੜ ਵਾਲੀ ਨੀ, ਹੋ ਜਿਹਦੇ ਹੇਠ ਘੋੜਾ ਮੋਢੇ ਤੇ ਦਨਾਲੀ ਨੀ। ਪੱਗ ਬੰਨਦਾ ਜਿਉਣੇ ਮੋੜ ਵਾਲੀ ਨੀ, ਹੋ ਜਿਹਦੀ ਪੱਚੀਆਂ ਪਿੰਡਾਂ 'ਚ ਸਰਦਾਰੀ ਨੀ, ਹੋ ਲਾਲੀ ਇਹੋ ਜਿਹੇ ਬੈਲੀ ਨਾਲ ਯਾਰੀ ਨੀ। ਕਹਿੰਦੇ ਡੀਸੀਬੀ ਸਲੂਟ ਉਹਨੂੰ ਮਾਰਦਾ, ਕਹਿੰਦੇ ਡੀਸੀਬੀ ਸਲੂਟ ਉਹਨੂੰ ਮਾਰਦਾ, ਪੈਰਾਂ 'ਚ ਥਾਣੇਦਾਰ ਰੋਲਦਾ। ਹੋ ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ।
ਪੰਜਾਬੀ ਗਾਇਕ ਸਿੰਘਾ ਫਿਲਹਾਲ ਉੱਤਰਾਖੰਡ ਦੇ ਵਿੱਚ ਘੁੰਮ ਰਹੇ ਨੇ। ਉੱਥੇ ਦੇ ਹਰ ਇੱਕ ਵਾਦੀਆਂ ਦਾ ਜਾਂ ਕਹਿ ਸਕਦੇ ਹਾਂ ਕਿ ਉੱਥੇ ਦੇ ਐਨਵਾਇਰਮੈਂਟ ਦਾ ਆਨੰਦ ਮਾਣਦੇ ਹੋਏ ਨਜ਼ਰ ਆਏ ਨੇ ਤੇ ਇਸੇ ਵਿਚਕਾਰ ਉਹ ਨੀਮ ਕਰੋਲੀ ਬਾਗ ਪਹੁੰਚੇ, ਉੱਥੇ ਨਤਮਸਤਕ ਹੋਏ। ਉਹਨਾਂ ਨੇ ਖੂਬਸੂਰਤ ਵੀਡੀਓ ਸਾਂਝੀ ਕੀਤੀ ਹੈ। ਹਾਲਾਂਕਿ ਬਹੁਤ ਸਾਰਾ ਇਕੱਠ ਜਿਹੜਾ ਉੱਥੇ ਜ਼ਰੂਰ ਦਿਖਾਈ ਦੇ ਰਿਹਾ ਹੈ ਤੇ ਸਿੰਘਾ ਵੀ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ। ਤਾਂ ਜ਼ਰੂਰ ਦੱਸ ਦਈਏ ਕਿ ਪਿਛਲੇ ਕਾਫੀ ਸਮੇਂ ਤੋਂ ਸਿੰਘਾ ਜਿਹੜੇ ਨੇ ਲਗਾਤਾਰ ਫੋਟੋਜ਼ ਅਤੇ ਵੀਡੀਓ ਸਾਰਿਆਂ ਦੇ ਨਾਲ ਸਾਂਝੀਆਂ ਕਰਦੇ ਹੋਏ ਨਜ਼ਰ ਆਏ ਨੇ। ਹਾਲਾਂਕਿ ਤਰ੍ਹਾਂ ਤਰ੍ਹਾਂ ਦੀਆਂ ਵੀਡੀਓਜ਼ ਅਤੇ ਫੋਟੋਜ਼ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਤੇ ਇਸੇ ਦੇ ਵਿਚਕਾਰ ਉਹਨਾਂ ਨੇ ਆਪਣੀ ਇੱਕ ਨਵੀਂ ਵੀਡੀਓ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ। ਨਵਾਨ ਸੰਧੂ, ਪ੍ਰੋਫੈਸੀ ਅਤੇ ਨਾਲ ਹੀ ਸੁੱਖਾ ਦੀ ਇੱਕ ਬਹੁਤ ਖੂਬਸੂਰਤ ਆਡੀਓ ਜਿਹੜੀ ਹੈ ਤੇ ਨਾਲ ਹੀ ਵੀਡੀਓ ਸੋਸ਼ਲ ਮੀਡੀਆ ਤੇ ਫਿਲਹਾਲ Viral ਹੋ ਰਹੀ ਹੈ, ਜਿਸ ਗੀਤ ਦੀਆਂ ਲਗਾਤਾਰ ਰੀਲਸ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲ ਰਹੀਆਂ ਨੇ। ਹਾਲਾਂਕਿ ਹੁਣ ਤਿੰਨਾਂ ਦੀ ਇਕੱਠਿਆਂ ਦੀ ਜੋੜੀ ਹੈ ਉਹ ਲਾਈਵ ਦੇਖੀ ਗਈ ਹੈ। ਸੋ ਤਿੰਨਾਂ ਨੂੰ ਇਕੱਠਿਆਂ ਸਪੌਟ ਕੀਤਾ ਗਿਆ ਤੇ ਇਸ ਦੀ ਖੂਬਸੂਰਤ ਵੀਡੀਓ ਜਿਹੜੀ ਸੁੱਖਾ ਨੇ ਆਪਣੇ ਪ੍ਰੋਫਾਈਲ ਤੇ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਤਿੰਨੋਂ ਗਾਇਕ ਇਕੱਠੇ ਵਿਖਾਈ ਦੇ ਰਹੇ ਨੇ ਤੇ ਉਸ ਪ੍ਰੋਫਾਈਲ ਦੇ ਵਿੱਚ ਜੇਕਰ ਪਿੱਛੇ ਗੀਤ ਸੁੱਖਾ ਨੇ ਲਗਾਇਆ ਤਾਂ ਆਪਣਾ ਹੀ ਦਿਲ ਡਰਦਾ ਜਿਹੜਾ ਗੀਤ ਹੈ ਉਹਨਾਂ ਨੇ ਇਸ ਵੀਡੀਓ ਦੇ ਮਗਰ ਲਗਾਇਆ ਤੇ ਇਸ ਵੀਡੀਓ ਨੂੰ ਹੁਣ ਢੇਰ ਸਾਰਾ ਪਿਆਰ ਵੀ ਮਿਲ ਰਿਹਾ ਹੈ। ਤੇ ਅੱਜ ਦੇ ਇਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ, ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।